ਦੇ ਸਾਬਕਾ ਕੈਬਨਿਟ ਮੰਤਰੀ ਅੱਜ ਅਕਾਲੀ ਦਲ ਨੂੰ ਛੱਡ ਕੇ ਬੀਜੇਪੀ 'ਚ ਸ਼ਾਮਿਲ ਹੋ ਗਏ ਨੇ। ਮਿੱਤਲ ਸਾਹਿਬ ਮੇਰੇ ਨਾਲ ਹੀ। ਮਿੱਤਲ ਜੀ, ਅਕਾਲੀ ਦਲ ਦਾ ਸਾਥ ਛੱਡ ਕੇ ਬੀਜੇਪੀ 'ਚ ਆ ਗਏ, ਕੀ ਚੱਕਰ ਰਿਹਾ?
ਸਟੇਟਮੈਂਟ ਨਹੀਂ ਦੇਣੀ।
ਕਿਉਂ?
ਬਸ ਨਹੀਂ ਦੇਣੀ।
ਨਹੀਂ, ਅੱਜ ਬੀਜੇਪੀ 'ਚ ਆਏ ਹੋ, ਬੀਜੇਪੀ 'ਚ ਸ਼ਾਮਿਲ ਹੋਏ ਹੋ?
ਨਹੀਂ, ਸਟੇਟਮੈਂਟ ਨਹੀਂ,
ਸ਼ਾਮਿਲ ਹੋਏ ਹੋ ਜਾਂ ਨਹੀਂ ਹੋਏ?
ਮੈਂ ਕੋਈ ਸਟੇਟਮੈਂਟ ਨਹੀਂ ਦੇਣੀ।
ਨਹੀਂ, ਪਰ ਬੀਜੇਪੀ ਆਫਿਸ ਦੇ ਅੰਦਰ ਬੈਠੇ ਹੋਏ ਹੋ, ਨਾਰਾਜ਼ਗੀ ਕਿਸ ਚੀਜ਼ ਦੀ ਹੈ, ਉਹ ਦੱਸ ਦੇਣਾ।
ਉਹ ਮੈਂ ਕਿਹਾ ਨਹੀਂ ਭਰਾ ਮੇਰੇ, ਮੈਂ ਆਰਾਮ ਨਾਲ ਬੈਠਾ, ਮੈਂ ਆਰਾਮ ਕਰ ਰਿਹਾ, ਥੱਕਿਆ ਹੋਇਆ, ਕੱਲ੍ਹ ਦੇ ਬਹੁਤ ਥੱਕੇ ਹਾਂ।
ਹੁਣ ਬੀਜੇਪੀ 'ਚੋਂ ਜਾਂ ਅਕਾਲੀ ਦਲ 'ਚੋਂ, ਇਹ ਦੱਸ ਦਿਓ।
ਮੈਂ ਅਨੰਦਪੁਰ ਸਾਹਿਬ ਦੀ ਸੇਵਾ 'ਚ ਹਾਂ।
ਅਨੰਦਪੁਰ ਸਾਹਿਬ ਦੀ ਸੇਵਾ 'ਚ ਕਿਸ ਪਾਰਟੀ ਤੋਂ? ਕਿਉਂਕਿ ਐਮਐਲਏ ਬੀਜੇਪੀ ਤੋਂ ਬਣੇ ਸੀ, ਨਾਰਾਜ਼ ਹੋ ਕੇ ਅਕਾਲੀ ਦਲ 'ਚ ਚਲੇ ਗਏ। ਅੱਜ ਤੁਹਾਡੇ ਬੇਟੇ ਨੇ ਬੀਜੇਪੀ ਜੁਆਇਨ ਕਰ ਲਈ ਹੈ, ਤੁਸੀਂ ਕਿਸ ਸਾਈਡ ਹੋ?
ਨਾ ਮੈਂ ਨਾਰਾਜ਼ ਹੋਇਆ, ਨਾ ਮੈਂ ਨਾਰਾਜ਼ ਹੋਇਆ, ਨਾ ਮੈਂ ਨਾਰਾਜ਼ ਹੋਇਆ, ਨਾ ਮੈਂ ਨਾਰਾਜ਼ ਹਾਂ।
ਇੱਕ ਪਾਰਟੀ ਨੂੰ ਛੱਡ ਕੇ ਜਾਣਾ, ਦੂਸਰੀ ਪਾਰਟੀ ਸ਼ਾਮਲ ਹੋ ਜਾਣਾ, ਨਾਰਾਜ਼ਗੀ ਤੋਂ ਉੱਤੇ ਦੀ ਕੀ ਚੀਜ਼ ਹੁੰਦੀ ਹੈ ਜੀ?
ਉਹ ਹੋ ਗਿਆ ਸਭ, that was accident. Accident ਹੋ ਜਾਂਦਾ ਨਾ, ਉਹ ਐਕਸੀਡੈਂਟ ਥਾ।
ਹੁਣ ਬੀਜੇਪੀ 'ਚ ਵਾਪਸ ਆ ਗਏ ਹੋ ਅੱਜ?
ਮੈਂ I am serving the society.
ਕਿਸ ਪਾਰਟੀ ਦੇ ਵੱਲੋਂ ਸਰਵ ਕਰਨਾ ਚਾਹੁੰਦੇ ਹੋ?
Party ਜ਼ਰੂਰੀ ਥੋੜ੍ਹੇ ਸਰਵਿਸ ਕਰਨ ਵਾਸਤੇ,
ਕਿਉਂਕਿ ਨਾਲ ਵਾਲੇ ਤੁਸੀਂ ਦੇਖ ਸਕਦੇ ਹੋ ਕਿ ਪਟਕਾ ਬੀਜੇਪੀ ਦਾ ਆਪਣੇ ਹੱਥ 'ਚ ਹੈ, ਤੁਸੀਂ ਪਹਿਨਾ ਦਿਓ। ਤੁਸੀਂ ਕਿਉਂ ਲੁਕੋ ਰਹੇ ਹੋ? ਤੁਸੀਂ ਕਿਉਂ ਡਰ ਰਹੇ ਹੋ ਬੀਜੇਪੀ ਦੇ ਪਟਕੇ ਤੋਂ?
ਨਹੀਂ ਨਹੀਂ, ਅਸੀਂ ਤਾਂ ਡਰਦੇ ਨਹੀਂ। ਲੈ ਕਮਾਲ ਦੀ ਗੱਲ ਆ, ਲਓ ਆ ਪਾਇਆ ਹੋਇਆ ਸਾਡੇ।
ਤੇ ਫਿਰ ਮਿੱਤਲ ਸਾਹਿਬ ਹੁਣ ਕਿੱਧਰ ਨੇ?
ਮਿੱਤਲ ਸਾਹਿਬ ਸਾਡੇ ਨਾਲ ਹੀ ਨੇ।
ਤੇ ਫਿਰ ਪਟਕਾ ਇੱਕ ਪਹਿਨਾ ਦਿਓ ਮਿੱਤਲ ਸਾਹਿਬ ਨੂੰ।
ਪਟਕਾ ਹੈ ਨਾ, ਇਹ ਬਹੁਤ ਪੰਜਾਬ ਦੇ ਬਹੁਤ ਵੱਡੇ ਲੀਡਰ ਨੇ। ਪੰਜਾਬ ਜਦ ਬੀਜੇਪੀ ਨੂੰ, ਪੰਜਾਬ ਨੂੰ ਬੀਜੇਪੀ ਨੂੰ ਲੋੜ ਸੀ ਤਾਂ ਉਹਨਾਂ ਔਖੇ ਟਾਈਮਾਂ ਦੇ ਵਿੱਚ ਮਿੱਤਲ ਸਾਹਿਬ ਨੇ ਬੀਜੇਪੀ ਨੂੰ ਬਹੁਤ ਉੱਪਰ ਚੁੱਕਿਆ।
ਠੀਕ ਹੈ।
ਇਸ ਕਰਕੇ ਇਹ ਬਹੁਤ ਵੱਡੇ ਲੀਡਰ ਨੇ, ਬਹੁਤ ਵੱਡੇ ਲੀਡਰ ਹੀ ਦੇ ਸਾਹਮਣੇ ਪਟਕਾ ਪਾ ਸਕਦੇ ਨੇ ਜਾਂ ਇਹਨਾਂ ਦੀ ਸਟੇਟਮੈਂਟ ਲੈ ਸਕਦੇ।
ਚਲੋ ਮਿੱਤਲ ਸਾਹਿਬ, ਇੱਕ ਚੀਜ਼ ਦੱਸੋ, ਆਉਣ ਵਾਲੇ ਦਿਨਾਂ 'ਚ ਘਰ ਵਾਪਸੀ ਹੋ ਰਹੀ ਹੈ ਫਿਰ?
ਮੈਂ ਹਾਲੇ ਕੋਈ ਬਿਆਨ ਨਹੀਂ ਦੇਣਾ ਬਸ।
ਨਹੀਂ, ਪਰ ਘਰ ਤੋਂ ਚੱਲ ਕੇ ਬੀਜੇਪੀ ਆਫਿਸ ਤੱਕ ਆ ਗਏ, ਹੁਣ ਚੁੱਪ ਕਿਉਂ ਹੋ?
ਮੈਂ ਕਿਹਾ ਨਹੀਂ, ਉਹ ਆਫਿਸ ਮੇਰਾ।
ਇਹ ਚੀਜ਼ ਜ਼ਰੂਰ ਦੱਸੋ।
ਚਲੋ ਚਲੋ ਚਲੀਏ।
ਕੈਮਰਾਮੈਨ ਗੁਰਜੰਟ ਦੇ ਨਾਲ ਰੋਹਿਤ ਪੱਕਾ, ਜ਼ੀ।